ਆਹ ਪੋਲਿੰਗ ਮੀਤ ਹੇਅਰ ਦਾ ਲੱਗਿਆ ਹੋਇਆ ਜੀ ਇੱਥੇ।
ਇਹ ਕੀ ਗੱਲ, ਇਹ ਕੀ ਗੱਲ ਹੋ ਗਈ?
ਕਿਵੇਂ?
ਅੱਛਾ ਜੀ, ਵੀ ਇਹ ਲੱਗਿਆ। ਅੱਛਾ ਇਹ,
ਜਗ੍ਹਾ ਵੱਧ ਚਾਹੀਦੀ ਹੈ ਤਾਂ ਅਸੀਂ ਇੱਥੇ ਪੋਲਿੰਗ ਲਾਇਆ ਜੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ।
ਤੇ ਵੀ ਮਤਲਬ ਬਾਈ ਕਹਿੰਦਾ ਪੋਲਿੰਗ ਲੱਗਿਆ ਹੋਇਆ, ਪਰ ਇੱਧਰ ਦੇਖੋ ਵੀ ਇੱਥੇ ਲੱਗਿਆ ਹੋਇਆ। ਠੀਕ ਹੈ,
ਪੋਲਿੰਗ ਲੱਗਿਆ ਬਾਈ ਕਹਿੰਦਾ ਇੱਧਰ ਲੱਗ- ਲੱਗਿਆ ਹੋਇਆ ਪੋਲਿੰਗ ਪੱਕਾ ਹੈ, ਉਰੀ ਰਹੂਗਾ, ਪੱਕਾ ਇੱਥੇ ਹੀ ਰਹੂਗਾ ਇਹ। ਆਮ ਆਦਮੀ ਪਾਰਟੀ ਦਾ ਪੋਲਿੰਗ ਇੱਥੇ ਹੀ ਲੱਗਦਾ।
ਠੀਕ ਹੈ ਜੀ, ਠੀਕ ਹੈ ਜੀ,
ਆਹ ਦੇਖੋ, ਆਹ ਸਾਰੇ ਵਰਕਰ ਬੈਠੇ ਸਾਰੇ ਵਰਕਰ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਆਹ ਮੁੰਡੇ ਬੈਠੇ ਨੇ ਤੇ ਕਹਿੰਦੇ ਪੋਲਿੰਗ ਊਂ ਵੈਸੇ ਚਲੋ ਬੈਨਰ ਨਹੀਂ ਲਾਏ ਵੀ ਊਂ ਮਤਲਬ ਸਾਰੇ
ਉਹ ਦੇਖੋ ਉਧਰ ਕੈਮਰਾ
ਥੱਲੇ ਲੱਗੇ ਹੋਏ ਨੇ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਸੀਐਮ ਭਗਵੰਤ ਮਾਨ ਸਾਹਿਬ ਦੇ ਪਿੰਡ 'ਚ ਖੜੇ ਆਂਗੇ। ਤੇ ਲਓ ਜੀ, ਬਾਈ ਕਹਿੰਦੇ ਸੌਰੀ, ਅਸੀਂ ਫਿਰ ਥੱਲੇ ਨਹੀਂ ਨਿਗਾਹ ਮਾਰੀ ਕਿਸੇ ਆਲੇ ਦੁਆਲੇ ਵੀ ਆਹ ਲੱਗੇ ਹੋਏ ਨੇ ਬੈਨਰ। ਅਸੀਂ ਜਿਵੇਂ ਆਹ ਲੱਗਿਆ ਹੋਇਆ ਸੀ ਨਾ, ਜਿਵੇਂ ਇੱਧਰ ਲੱਗਿਆ ਹੋਇਆ ਇੱਕ ਜਾਂ ਉੱਧਰ ਲੱਗਿਆ ਹੋਇਆ ਸੀ, ਤਾਂ ਟੈਂਟ ਦੇਖ ਲਏ ਵੀ ਟੈਂਟ ਲੱਗੇ ਹੋਏ ਨੇ।
ਪਤਾ ਕੀ ਹੈ ਜੀ, ਉਹ ਥੋੜੀ ਜਗ੍ਹਾ ਤੇ ਲੱਗਿਆ ਆਪਾਂ ਨੂੰ, ਫਿਰ ਜ਼ਿਆਦਾ ਪਬਲਿਕ ਆ ਨਾ, ਫਿਰ ਇੰਨੀ ਗਰਮੀ ਦਾ ਟਾਈਮ ਆ, ਪੱਖੇ ਲੱਗੇ ਹੋਏ ਆ।
ਠੀਕ ਹੈ, ਠੀਕ ਠੀਕ ਹੈ। ਤੇ ਬਸ ਐ ਮਾੜਾ ਜਿਹਾ ਇੱਕ ਉੱਪਰ ਲਮਕਿਆ ਹੁੰਦਾ ਤਾਂ ਮਾੜਾ ਜਿਹਾ ਪਤਾ ਲੱਗ ਜਾਂਦਾ, ਥੱਲੇ ਪਤਾ ਨਹੀਂ ਲੱਗਿਆ। ਹਾਂ, ਅੱਛਾ,
ਜਿਹੜੀ ਦਿਲਾਂ ਦੇ ਵਿੱਚ ਜਗ੍ਹਾ ਹੁੰਦੀ ਹੈ ਉਹਨੂੰ ਪੋਲਿੰਗ ਬੂਥ ਦੀ ਲੋੜ ਨਹੀਂ ਹੁੰਦੀ, ਠੀਕ ਹੈ ਨਾ?
ਠੀਕ ਹੈ,
ਤੇ ਜੋ ਸੀਐਮ ਸਾਹਿਬ ਨੂੰ ਸਤਿਕਾਰ ਦਿੱਤਾ ਪੰਜਾਬ ਨੇ, ਸਾਡੇ ਪਿੰਡ ਵਾਸੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੋ ਕੱਲੀ ਕੱਲੀ ਵੋਟ ਜਾਣੀ ਕਿ ਸੀਐਮ ਸਾਹਿਬ ਨੂੰ ਪਈ ਸੀਗੀ ਤੇ ਪਊਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਥੋੜਾ ਮੋਟਾ ਚਲੋ ਕਮੀ ਪੇਸ਼ੀ ਹੁੰਦੀ ਹੈਗੀ, ਆਪਦੇ ਵਿਚਾਰ ਹੁੰਦੇ ਨੇਗੇ, ਇੱਕ ਦੋ ਪਰਸੈਂਟ ਬੰਦਾ ਹੁੰਦਾ ਹੈਗਾ ਜਿੱਧਰ ਆਪਦੀ ਇੱਛਾ ਹੈਗੀ, ਕਿਉਂ ਲੋਕ ਪੱਖੀ ਅਧਿਕਾਰ ਹੈਗਾ ਜਿੱਥੇ ਵੀ ਵੋਟ ਪਾਉਣ ਦਾ।
ਹਾਂ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਪਰ ਸਾਡਾ ਪਿੰਡ ਇਕਜੁੱਟ ਹੈਗਾ ਸੀਗਾ ਤੇ ਇਕਜੁੱਟ ਰਹੂਗਾ।
ਠੀਕ ਹੈ ਜੀ,
ਸੋ ਪੋਲਿੰਗ ਬੂਥ ਦਾ ਇਹ ਨਹੀਂ ਹੁੰਦਾ ਹੈਗਾ, ਇੱਥੇ ਜੋ ਵੀ ਪ੍ਰੋਗਰਾਮ ਹੁੰਦਾ ਹੈ, ਜਦੋਂ ਦਾ ਬਾਈ ਜੀ ਇਹ ਸੱਤਾ ਦੇ ਵਿੱਚ ਆਏ ਨੇ, ਹਰ ਇੱਕ ਐਕਟੀਵਿਟੀ ਸਤੌਜ ਦੇ ਵਿੱਚ ਸੀਐਮ ਸਾਹਿਬ ਦੀ ਇੱਥੇ ਹੁੰਦੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਇਸ ਵਾਰ ਚਲੋ ਪੋਲਿੰਗ ਬੂਥ ਲੱਗਿਆ ਕੋਈ ਅਦਰ ਪਾਰਟੀ ਦਾ, ਪਰ ਇਹ ਹੈਗਾ ਵੀ ਹੁਣ ਪੁਆਇੰਟ ਹੁੰਦਾਗਾ ਵੀ ਕੀ ਜਦੋਂ ਪਿੰਡ ਇੱਕ ਪਾਸੇ ਹੈਗਾ ਤਾਂ ਪੋਲਿੰਗ ਬੂਥ ਦਾ ਸਾਡਾ ਕੋਈ ਮਾਇਨੇ ਨਹੀਂ ਰੱਖਦਾ। ਇਸ ਕਰਕੇ ਪਿੰਡ ਵਾਸੀ ਸਾਰੇ ਇੱਕ ਤਰਫਾ ਨੇਗੇ ਤੇ ਪੋਲਿੰਗ ਬੂਥ ਸਾਡੇ ਲਈ ਮਾਇਨੇ ਨਹੀਂ ਰੱਖਦਾ ਹੈਗਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਦਿਲਾਂ ਦੇ ਵਿੱਚ ਜਦੋਂ ਜਗ੍ਹਾ ਹੋਵੇ ਨਾ, ਉਹਦੇ ਵਿੱਚ ਪੋਲਿੰਗ ਬੂਥ ਕੋਈ ਮਾਇਨੇ ਨਹੀਂ ਰੱਖਦਾ।
ਠੀਕ ਹੈ ਜੀ,
ਸੋ ਆਹ ਸੰਗਤ ਬੈਠੀ ਆ, ਸਾਡੇ ਬਜ਼ੁਰਗ ਬੈਠੇ ਨੇਗੇ, ਇਹਨਾਂ ਦੇ ਵਿੱਚ ਜਿਹੜਾ ਸਤਿਕਾਰ ਆ ਬਾਈ ਵਾਸਤੇ ਉਹ ਅੱਜ ਵੀ ਸੀਗਾ ਤੇ ਜਿੰਨਾ ਚਿਰ ਉਹ ਸੱਤਾ ਦੇ ਵਿੱਚ ਰਹਿਣਗੇ ਓਨਾ ਚਿਰ ਹੀ ਉਹਨੂੰ ਪਿਆਰ ਪੰਜਾਬ
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਇਹ ਬਾਈ ਕਹਿੰਦੇ ਅਸੀਂ ਪੋਲਿੰਗ ਨਹੀਂ ਲਾਉਂਦੇ, ਸਾਡੇ ਦਿਲਾਂ 'ਚ ਵੱਸਦਾ। ਠੀਕ ਹੈ ਜੀ, ਗੱਲ ਕਲੀਅਰ ਆ। ਤੇ ਦੂ ਹੈ ਜੀ, ਤੇ
ਪੋਲਿੰਗ ਲਾਉਣਾ ਤਾਂ ਫਿਰ ਲੋਕਤੰਤਰ ਹੈ, ਕੋਈ ਵੀ ਲਾ ਸਕਦਾ, ਇਹ ਅਧਿਕਾਰ ਹੈ ਹਰੇਕ ਦਾ, ਆਪਾਂ ਕਿਸੇ ਨੂੰ ਹਟਾ ਨਹੀਂ ਸਕਦੇ।
ਠੀਕ ਹੈ।
ਇੱਕ।